ਪੰਜਾਬ ਦੀ ਹਾਰ ਤੇ ਆਪਾਂ ਸਾਰੇ ਨਿਰਾਸ਼ ਆ, ਪਰ ਮੈਨੂੰ ਲੱਗਦਾ ਹੈ ਕਿ ਸ਼ਸ਼ਾਂਕ ਨੇ ਜਿਵੇਂ ਪ੍ਰਦਰਸ਼ਨ ਕੀਤਾ ਹੈ, ਉਸ ਤੇ ਸਾਨੂੰ ਖੁਸ਼ ਹੋਣਾ ਚਾਹੀਦਾ ਹੈ। ਉਹ ਤੁਸੀਂ ਲਾਈਨ ਤਾਂ ਸੁਣੀ ਹੈ ਨਾ ਕਿ ਪ੍ਰਦਰਸ਼ਨ ਅਜਿਹਾ ਕਰੋ ਕਿ ਜੋ ਹੈ ਪਰਦਾ ਡਿੱਗਣ ਤੱਕ ਤਾੜੀਆਂ ਵੱਜਣ। ਸ਼ਸ਼ਾਂਕ ਨੇ ਅਜਿਹਾ ਹੀ ਤਾੜੀਆਂ ਵਜਾਉਣ ਵਾਲਾ ਕੰਮ ਕੀਤਾ ਹੈ। ਤੀਹ ਬਾਲਾਂ ਦੇ ਵਿੱਚ ਇਕਾਹਠ ਰਨ। ਜੇਕਰ ਆਖਰੀ ਟਾਈਮ ਤੱਕ ਪੰਜਾਬੀ ਮੈਚ ਦੇਖ ਰਹੇ ਸੀ ਸਿਰਫ ਸ਼ਸ਼ਾਂਕ ਕਰਕੇ। ਪਤਾ ਸੀ ਕਿ ਅਸੀਂ ਨਹੀਂ ਜਿੱਤ ਸਕਦੇ, ਪਤਾ ਸੀ ਕਿ ਹੁਣ ਕੁਝ ਵੀ ਨਹੀਂ ਹੋ ਸਕਦਾ, ਪਰ ਫਿਰ ਵੀ ਆਖਰੀ ਬਾਲ ਤੱਕ ਜੇਕਰ ਕਿਸੇ ਨੇ ਉਮੀਦ ਜਗਾਈ ਸੀ ਤੇ ਉਹ ਸ਼ਸ਼ਾਂਕ ਸੀ, ਜਿਸਨੇ ਆਖਰੀ ਬਾਲ ਤੱਕ ਆਪਣੀ ਉਮੀਦ ਨਹੀਂ ਛੱਡੀ। ਆਂਦੇ ਹੀ ਜਿਵੇਂ ਚੱਕੇ ਜਿਵੇਂ ਜਿਵੇਂ ਜਿਹੜੇ ਨੇ ਛੱਕੇ ਮਾਰੇ, ਜਿਵੇਂ ਚੌਕੇ ਮਾਰੇ, ਪੰਜਾਬੀਆਂ ਨੂੰ ਪਤਾ ਸੀ ਕਿ ਅਸੀਂ ਨਹੀਂ ਜਿੱਤ ਸਕਦੇ, ਪਰ ਫਿਰ ਵੀ ਜਿਹੜੀਆਂ ਨੇ ਉਹ ਤਾੜੀਆਂ ਵੱਜੀਆਂ ਸੀ, ਕਿਉਂਕਿ ਉਮੀਦ ਦੀ ਕਿਰਨ ਜਿਹੜੀ ਹੈ ਉਹ ਸ਼ਸ਼ਾਂਕ ਨੇ ਹੀ ਜਿਤਾਇਆ ਸੀ। VIRATKOHLI ਜਿਵੇਂ ਹੀ ਜਿਵੇਂ VIRATKOHLI ਨੂੰ ਅਹਿਸਾਸ ਹੋਇਆ ਕਿ ਅਸੀਂ ਜਿੱਤ ਚੁੱਕੇ ਹਾਂ, ਉਹਨਾਂ ਦੇ ਅੱਖਾਂ ਦੇ ਵਿੱਚ ਅੱਥਰੂ ਆ ਚੁੱਕੇ ਸੀ, ਪਰ ਇਹ ਖੁਸ਼ੀ ਦੇ ਅੱਥਰੂ ਸੀ। ਪਰ ਸ਼ਸ਼ਾਂਕ ਦੇ ਅੱਖਾਂ ਦੇ ਵਿੱਚ ਵੀ ਅੱਥਰੂ ਸੀ, ਜਿਸ ਨੂੰ ਸ਼ਾਇਦ ਕਿਸੇ ਨੇ ਦੇਖ ਨਹੀਂ ਪਾਇਆ ਸੀ। ਸ਼ਾਇਦ ਸ਼ਸ਼ਾਂਕ ਚਾਹੁੰਦੇ ਸੀ ਕਿ ਕਾਸ਼ ਮੈਨੂੰ ਇੱਕ ਬਾਲ ਹੋਰ ਮਿਲ ਜਾਵੇ ਤੇ ਮੈਂ ਉਸ ਬਾਲ ਤੇ ਛੱਕਾ ਮਾਰ ਦੇਵਾਂ। ਸ਼ਸ਼ਾਂਕ ਚਾਹੁੰਦੇ ਸੀ ਕਿ ਕਾਸ਼ ਮੇਰੇ ਹੱਥ ਦੇ ਵਿੱਚ ਜਿਹੜਾ ਬੈਟ ਹੈ, ਇਸ ਦੇ ਨਾਲ ਮੈਂ ਅਜਿਹਾ ਚਮਤਕਾਰ ਕਰਾਂ ਕਿ ਪੰਜਾਬੀਆਂ ਦੇ ਹੱਥ ਦੇ ਵਿੱਚ ਟਰੋਫੀ ਕਰ ਦੇਵਾਂ ਦੇ ਦੇਵਾਂ। ਪਰ ਜੋ ਹੈ ਕਿਹਾ ਜਾਂਦਾ ਹੈ ਕਿ ਸ਼ਾਇਦ ਜੇ ਤੁਹਾਨੂੰ ਕੁਝ ਨਾ ਮਿਲੇ ਤੇ ਸਮਝ ਲਵੋ ਕਿ ਜਿਸ ਨੂੰ ਮਿਲਿਆ ਹੈ ਉਸ ਨੂੰ ਜ਼ਿਆਦਾ ਜ਼ਰੂਰਤ ਹੋਏਗੀ। ਇਹ ਉਹੀ ਸ਼ਸ਼ਾਂਕ ਨੇ ਜਦੋਂ ਪਿਛਲਾ ਮੈਚ ਹੋਇਆ ਸੀ ਤੇ SREYRSIYER ਨੇ ਇਹਨਾਂ ਨੂੰ ਡਾਂਟ ਫਟਕਾਰ ਲਗਾਈ ਸੀ। ਇਹ ਬਹੁਤ ਕੈਜੂਅਲ ਹੋ ਗਏ ਸੀ ਮੈਚ ਦੇ ਵਿੱਚ, ਜਿਸ ਤੋਂ ਬਾਅਦ ਇਹਨਾਂ ਨੂੰ ਡਾਂਟ ਪਈ ਸੀ, ਜਿਸ ਕਰਕੇ ਜਿਹੜਾ ਹੈ ਸ਼ਸ਼ਾਂਕ ਦਾ ਇਸ ਸਮੇਂ ਜਿਹੜਾ ਬੱਲਾ ਚੱਲਿਆ ਹੈ ਉਹ ਬਾਕਮਾਲ ਸੀ। ਲੋਕ ਆਖ ਰਹੇ ਨੇ ਕਿ ਕਾਸ਼ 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 ਨਿਹਾਲ ਵਡੇਰਾ ਨੇ ਉਹ ਜਿਹੜੇ ਅਠਾਰਾਂ ਬਾਲਾਂ ਜਿਹੜੀਆਂ ਨੇ ਖਰਾਬ ਕੀਤੀਆਂ, ਕਾਸ਼ ਉਹਨਾਂ ਨੇ ਨਾ ਕੀਤੀਆਂ ਹੁੰਦੀਆਂ। ਲੋਕਾਂ ਨੇ ਕਿਹਾ ਕਿ ਕਾਸ਼ ਜਿਹੜੇ ਨੇ ਜਿਹੜੇ ਸ਼ੁਰੂਆਤ ਦੇ ਵਿੱਚ ਨਹੀਂ ਚੱਲੇ, ਕਾਸ਼ ਉਹ ਚੱਲ ਗਏ ਹੁੰਦੇ। ਲੋਕਾਂ ਨੇ ਕਿਹਾ ਕਿ ਕਾਸ਼ ਇੰਗਲਿਸ ਚੱਲ ਗਏ ਹੁੰਦੇ। ਲੋਕਾਂ ਨੇ ਕਿਹਾ ਕਿ ਕਾਸ਼ ਅਈਅਰ ਜਿਹੜੇ ਨੇ ਉਹ ਚੱਲ ਗਏ ਹੁੰਦੇ, ਕਿਉਂਕਿ ਤੁਹਾਨੂੰ ਵੀ ਯਾਦ ਹੋਏਗਾ ਕਿ ਜਦੋਂ ਕਮੈਂਟਰੀ ਹੋ ਰਹੀ ਸੀ, ਜਿਵੇਂ ਹੀ SREYRSIYER ਆਊਟ ਹੋਏ ਤੇ ਕਮੈਂਟਰ ਨੇ ਪਿੱਛੋਂ ਕਿਹਾ ਕਿ SREYRSIYER ਦੇ ਆਊਟ ਹੋਣ ਦਾ ਮਤਲਬ ਹੈ ਪੰਜ ਵਿਕਟਾਂ। ਸਾਰੀਆਂ ਉਮੀਦਾਂ ਜੇਕਰ ਕਿਸੇ ਦੇ ਕੋਲੋਂ ਸੀਗੀਆਂ ਤੇ ਉਹ ਸਰਪੰਚ ਸਾਹਿਬ ਦੇ ਕੋਲੋਂ ਸੀਗੀਆਂ। ਸਾਰੀਆਂ ਉਮੀਦਾਂ ਜੇਕਰ ਟਰੋਫੀ ਨੂੰ ਲੈ ਕੇ ਸੀਗੀਆਂ ਤੇ ਉਹ ਸਰਪੰਚ ਸਾਹਿਬ ਦੇ ਕੋਲ ਸਾਹਿਬ ਦੇ ਕੋਲੋਂ ਸੀਗੀਆਂ ਕਿ ਟਰੋਫੀ ਜਿਹੜੀ ਆ ਆਉਣ ਵਾਲੀ ਹੈ। ਮੈਂ ਖੁਦ ਆਪਣੀ ਅੱਖੀ ਵੇਖਿਆ ਸੀ ਕਿ ਪੰਜਾਬ ਦੇ ਵਿੱਚ ਜਸ਼ਨ ਦੀਆਂ ਤਿਆਰੀਆਂ ਚੱਲ ਰਹੀਆਂ ਸੀ। ਕਿਹਾ ਜਾ ਰਿਹਾ ਸੀ ਕਿ ਇਸ ਵਾਰ ਟਰੋਫੀ ਸਾਡੀ ਪੱਕੀ ਹੈ। ਹਾਲਾਂਕਿ ਟਰੋਫੀ ਨਹੀਂ ਆ ਪਾਈ, ਕੋਈ ਗੱਲ ਨਹੀਂ, ਅਗਲੀ ਵਾਰ ਜਿਹੜੀ ਉਹ ਮਿਹਨਤ ਕਰਨਗੇ। ਤੇ ਸ਼ਾਇਦ ਸ਼ਸ਼ਾਂਕ ਜਿਹੜੇ ਉਹ ਛੇ ਰਨ ਨਹੀਂ ਬਣਾ ਪਾਏ ਤੇ ਸ਼ਸ਼ਾਂਕ ਦੇ ਹਿੱਸੇ ਉਹ ਛੇ ਰਨ ਜ਼ਰੂਰ ਆਉਣਗੇ। ਪਰ ਇੱਥੇ ਸਵਾਲ ਇਹ ਹੈ ਕਿ ਆਖਿਰਕਾਰ ਕਿਹੜੀਆਂ ਉਹ ਗਲਤੀਆਂ ਹੋਈਆਂ ਨੇ ਜਿਸ ਕਰਕੇ ਜਿਹੜੀ ਟੀਮ ਪੰਜਾਬ ਹੈ ਉਹ ਹਾਰ ਚੁੱਕੀ। ਤੁਸੀਂ ਜੇਕਰ ਮੈਚ ਦੇਖਿਆ ਹੋਵੇਗਾ, ਤੁਹਾਨੂੰ ਪਤਾ ਹੋਵੇਗਾ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਆਖਿਰਕਾਰ ਉਹ ਕਿਹੜੀਆਂ ਗਲਤੀਆਂ ਸੀ ਜਿਹਦੇ ਕਰਕੇ ਜਿੱਤਿਆ ਹੋਇਆ ਮੈਚ ਜਿਹੜਾ ਹਾਰ ਗਿਆ। ਪ੍ਰੀਤੀ ਜ਼ੰਟਾ ਨੇ ਜਦੋਂ ਮੁੰਬਈ ਦਾ ਮੈਚ ਹੋਇਆ ਤਾਂ ਪ੍ਰੀਤੀ ਜ਼ੰਟਾ ਨੇ ਕਿਹਾ ਕਿ ਅਸੀਂ ਬਹੁਤ ਵਾਰ ਜੋ ਹੈ ਜਿੱਤਿਆ ਮੈਚ ਹਾਰ ਜਾਂਦੇ ਹਾਂ ਤੇ ਅਸੀਂ ਬਹੁਤ ਵਾਰ ਹਾਰਿਆ ਮੈਚ ਜਿਹੜਾ ਉਹ ਜਿੱਤ ਜਾਂਦੇ ਹਾਂ। ਮੁੰਬਈ ਦੇ ਵਿੱਚ ਅਸੀਂ ਹਾਰਿਆ ਮੈਚ ਜਿੱਤ ਗਏ ਸੀ, ਸੋ ਇਸ ਵਾਰ ਜਿੱਤਿਆ ਮੈਚ ਹਾਰ ਗਏ। ਜਦੋਂ ਇੱਕ ਸੌ ਇਕਿਆਨਵੇਂ ਰਨ ਦਾ ਟਾਰਗੇਟ ਮਿਲਿਆ ਪੰਜਾਬ ਦੇ ਵਿੱਚ ਮੈਂ ਖੁਦ ਵੇਖਿਆ ਕਿ ਨੌਜਵਾਨ ਭੰਗੜੇ ਪਾਉਣ ਲੱਗ ਗਏ ਸੀ ਕਿ ਇੱਕ ਸੌ ਇਕਿਆਨਵੇਂ ਰਨ ਦਾ ਟਾਰਗੇਟ ਕੁਝ ਵੀ ਨਹੀਂ ਹੈ। ਜੇਕਰ SREYRSIYER ਚੱਲੇ ਹੁੰਦੇ ਤੇ ਸ਼ਾਇਦ SREYRSIYER ਦੇ ਹਿੱਸੇ ਇਹ ਸਾਰੇ ਰਨ ਵੀ ਆ ਸਕਦੇ ਸੀ, ਪਰ ਅਜਿਹਾ ਨਹੀਂ ਹੋਇਆ। ਪੰਜਾਬ ਜਿਹੜੀ ਉਹ ਹਾਰ ਗਈ। ਪਰ ਸ਼ਸ਼ਾਂਕ ਦੇ ਲਈ ਮੈਨੂੰ ਲੱਗਦਾ ਹੈ ਕਿ ਤੁਹਾਨੂੰ proud of proud of you ਲਿਖਣਾ ਚਾਹੀਦਾ ਹੈ, ਮਾਣ ਮਹਿਸੂਸ ਕਰਵਾਉਣਾ ਚਾਹੀਦਾ ਹੈ। ਜੇਕਰ ਕਿਸੇ ਦੇ ਹਾਰ ਦੇ ਚਰਚੇ ਹੋ ਰਹੇ ਨੇ ਤੇ ਇਹਦਾ ਮਤਲਬ ਹੈ ਕਿ ਉਹਨੇ ਬਹੁਤ ਸੋਹਣਾ ਪ੍ਰਦਰਸ਼ਨ ਕੀਤਾ ਹੈ। ਸਿਰਫ ਛੇ ਰਨ ਦੀ ਦੂਰੀ ਰਹਿ ਗਈ ਸੀ। ਛੇ ਰਨ ਦਾ ਜਿਹੜਾ ਹਾਰ ਹੈ ਉਸ ਨੂੰ ਹਾਰ ਨਹੀਂ ਮੰਨਣਾ ਚਾਹੀਦਾ। ਕੀ ਕਹੋਗੇ, ਜ਼ਰੂਰ ਦੱਸਣਾ।